Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਅਕਾਲੀ ਆਗੂ Bikram Majithia ਦਾ ਚੌਦਾਂ ਦਿਨ ਦਾ ਜੁਡੀਸ਼ੀਅਲ ਰਿਮਾਂਡ ਅੱਜ ਖਤਮ ਹੋ ਰਿਹਾ ਹੈ, ਤਾਂ ਪੰਜਾਬ ਪੁਲਿਸ ਭਾਰੀ ਸੁਰੱਖਿਆ ਦੇ ਨਾਲ ਨਾਭੇ ਤੋਂ ਉਹਨਾਂ ਨੂੰ Mohali Court ਦੇ ਵਿੱਚ ਪੇਸ਼ ਕਰੂਗੀ। ਪਰ Bikram Majithia ਦੀ Mohali Court ਦੇ ਵਿੱਚ ਪੇਸ਼ੀ ਤੋਂ ਪਹਿਲਾਂ ਦਾ ਆਲਮ ਦੇਖੋ ਤੁਸੀਂ ਕਿ ਕਿਸ ਤਰ੍ਹਾਂ ਦਾ ਹੈ। ਇਸ ਤਰ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਆ ਰਹੀਆਂ ਨੇ, ਕਿਉਂਕਿ ਵੱਡੀ ਤਾਦਾਦ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਸੜਕਾਂ ਤੇ ਨਾਕੇ ਲਗਾਏ ਗਏ ਨੇ ਕਿ ਅਕਾਲੀ ਆਗੂ ਜਿਹੜੇ ਨੇ ਉਹ ਕਿਤੇ ਕੋਰਟ ਦਾ ਰੁਖ ਨਾ ਕਰ ਲੈਣ। ਚਾਹੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਝਿੰਜਰ ਕਿਉਂ ਨਾ ਹੋਣ, ਜ਼ਾਇਦਾ ਸੁਲੇਮਾਨ ਕਿਉਂ ਨਾ ਹੋਣ, ਤਮਾਮ ਆਗੂ ਜਿਹੜੇ ਨੇ ਉਹ ਇਸ ਵੇਲੇ ਹਾਊਸ ਅਰੈਸਟ ਕੀਤੇ ਹੋਏ ਨੇ, ਘਰ ਦੇ ਵਿੱਚ ਨਜ਼ਰਬੰਦ ਕੀਤੇ ਹੋਏ ਨੇ। ਪਰ ਇਹ Mohali Court ਦੇ ਬਾਹਰ ਦੀਆਂ ਤਸਵੀਰਾਂ ਨੇ। ਵੱਡੀ ਤਾਦਾਦ ਦੇ ਵਿੱਚ ਸੁਰੱਖਿਆ ਪ੍ਰਬੰਧ ਜਿਹੜੇ ਨੇ ਉਹ ਬਾਮੁਕੰਮਲ ਕਰੇ ਗਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਰਮੇਸ਼, ਅੱਗੇ ਦੀਆਂ ਤਸਵੀਰਾਂ ਦਿਖਾ ਦਿਓ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਇਸ ਵੇਲੇ ਦਾ ਆਲਮ ਹੈ। ਭਾਰੀ ਤਾਦਾਦ ਦੇ ਵਿੱਚ ਸੁਰੱਖਿਆ ਫੋਰਸ ਹੈ, Barricade ਜਿਹੜੇ ਨੇ ਉਹ ਲਗਾਏ ਗਏ ਨੇ। ਤਾਂ Bikram Majithia ਦੀ ਪੇਸ਼ੀ ਤੋਂ ਪਹਿਲਾਂ ਦਾ ਇਹ ਆਲਮ ਹੈ, ਪੇਸ਼ੀ ਤੋਂ ਪਹਿਲਾਂ ਦੀਆਂ ਇਹ ਤਸਵੀਰਾਂ ਨੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਸੁਰੱਖਿਆ ਜਿਹੜੀ ਹੈ ਉਹ ਤਾਇਨਾਤ ਕੀਤੀ ਹੋਈ ਆ। ਤਾਂ ਪੁਲਿਸ ਪ੍ਰਸ਼ਾਸਨ ਦੀ ਸਖਤੀ ਤੇ ਅਕਾਲੀ ਦਲ ਵੱਲੋਂ ਵੱਡੇ ਪੱਧਰ ਤੇ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਜਾ ਰਹੇ ਨੇ। ਤਾਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ Daily Post Punjabi ਦੇ ਮਾਧਿਅਮ ਤੋਂ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। Mohali Court ਦੇ ਬਾਹਰ ਦੀਆਂ ਇਹ ਤਸਵੀਰਾਂ ਨੇ। Bikram Majithia ਨਾਭਾ ਜੇਲ੍ਹ ਤੋਂ Mohali Court ਦੀ ਪੇਸ਼ੀ ਭੁਗਤਣ ਲਈ ਰਵਾਨਾ ਹੋ ਚੁੱਕੇ ਨੇ। ਭਾਰੀ ਸੁਰੱਖਿਆ ਬਲ ਦੇ ਨਾਲ ਉਹਨਾਂ ਨੂੰ Mohali Court ਦੇ ਵਿੱਚ ਪੇਸ਼ ਕੀਤਾ ਜਾਣਾ। ਚੌਦਾਂ ਦਿਨ ਦਾ ਜੁਡੀਸ਼ੀਅਲ ਰਿਮਾਂਡ Bikram Majithia ਦਾ ਅੱਜ ਖਤਮ ਹੋਣਾ। ਤਾਂ ਉਸ ਤੋਂ ਪਹਿਲਾਂ ਦੀਆਂ ਇਹ ਤਸਵੀਰਾਂ ਦੇਖੋ ਕਿ ਵੱਡੀ ਤਾਦਾਦ ਦੇ ਵਿੱਚ ਪੁਲਿਸ ਦੇ ਜਵਾਨ ਜਿਹੜੇ ਨੇ ਉਹ ਤਾਇਨਾਤ ਕੀਤੇ ਹੋਏ ਨੇ। ਤਾਂ ਬਹੁਤਾਤ ਅਕਾਲੀ ਆਗੂ ਨੇ, ਚਾਹੇ ਸਰਬਜੀਤ ਝਿੰਜਰ ਕਿਉਂ ਨਾ ਹੋਣ, ਪਰਮਿੰਦਰ ਸੁਹਾਣਾ ਕਿਉਂ ਨਾ ਹੋਣ, ਉਹਨਾਂ ਨੂੰ ਘਰ ਹਾਊਸ ਅਰੈਸਟ ਕੀਤਾ ਹੋਇਆ, ਕਿਉਂਕਿ Bikram Majithia ਦੀ ਪੇਸ਼ੀ ਤੋਂ ਪਹਿਲਾਂ ਅਕਾਲੀ ਆਗੂ ਜਿਹੜੇ ਨੇ ਉਹ ਆਪਣਾ ਰੋਸ ਜ਼ਰੂਰ ਪ੍ਰਗਟ ਕਰਦੇ ਨੇ। ਤਾਂ ਉਸੇ ਦੇ ਚੱਲਦੇ ਵੱਡੀ ਤਾਦਾਦ ਦੇ ਵਿੱਚ ਅਕਾਲੀ ਆਗੂਆਂ ਨੂੰ ਘਰ ਦੇ ਵਿੱਚ ਹਾਊਸ ਅਰੈਸਟ ਕੀਤਾ ਗਿਆ। ਤਾਂ ਇਹ ਤਸਵੀਰਾਂ Mohali Court ਦੇ ਬਾਹਰ ਦੀਆਂ ਨੇ। ਦੇਖੋ ਰਮੇਸ਼, ਇੱਕ ਵਾਰ ਤਸਵੀਰ ਦਿਖਾ ਦਿਓ। ਦੇਖੋ ਕਿਸ ਤਰ੍ਹਾਂ ਚੈਕਿੰਗ ਕਰਕੇ, ਹਰ ਇੱਕ ਵਿਅਕਤੀ ਦੀ ਚੈਕਿੰਗ ਤੋਂ ਬਾਅਦ ਜਿਹੜਾ ਅੰਦਰ ਜਾਣ ਦਿੱਤਾ ਜਾਂਦਾ, ਪੁੱਛਗਿੱਛ ਹੁੰਦੀ ਆ, ਫੇਰ ਹੀ ਜਿਹੜੇ ਜਿਹੜੇ ਨੇ ਵਿਅਕਤੀ ਨੇ ਉਹ ਅੰਦਰ ਜਾ ਸਕਦੇ ਨੇ। ਸਖਤੀ ਹੈ ਜਿਹੜੀ, ਇਹ ਦੇਖੋ ਹਰ ਇੱਕ ਵਿਅਕਤੀ ਦੀ ਪੁੱਛਗਿੱਛ ਹੁੰਦੀ ਹੈ। ਕੋਰਟ ਦੇ ਵਿੱਚ ਐਂਟਰੀ ਤੋਂ ਪਹਿਲਾਂ ਹਰ ਇੱਕ ਵਿਅਕਤੀ ਦੀ ਪੁੱਛਗਿੱਛ ਹੁੰਦੀ ਆ, ਤਾਂ ਉਸ ਤੋਂ ਬਾਅਦ ਹੀ ਕੋਰਟ ਦੇ ਵਿੱਚ ਉਸ ਨੂੰ ਦਾਖਲ ਹੋਣ ਦਿੱਤਾ ਜਾਂਦਾ, ਚਾਹੇ ਕੋਈ ਵੀ ਹੋਵੇ। ਸਖਤ ਸੁਰੱਖਿਆ ਦੇ ਦਾਇਰੇ ਤੋਂ ਬਾਅਦ ਹੀ ਉਸ ਨੂੰ ਅੰਦਰ ਜਾਣ ਦੀ ਅਨੁਮਤੀ, ਆਗਿਆ ਮਿਲਦੀ ਆ। ਤਾਂ ਬਿਲਕੁਲ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਵੱਡੀ ਤਾਦਾਦ ਦੇ ਵਿੱਚ ਪੰਜਾਬ ਪੁਲਿਸ ਦੇ ਜਵਾਨ ਕੋਰਟ ਦੇ ਇਰਦ ਗਿਰਦ ਜਿਹੜੇ ਨੇ ਉਹ ਤਾਇਨਾਤ ਕੀਤੇ ਹੋਏ ਨੇ। Bikram Majithia ਥੋੜੀ ਦੇਰ ਦੇ ਵਿੱਚ ਹੀ Mohali Court ਕੰਪਲੈਕਸ ਦੇ ਵਿੱਚ ਪਹੁੰਚਣਗੇ, ਕਿਉਂਕਿ ਚੌਦਾਂ ਦਿਨ ਦੇ ਜੁਡੀਸ਼ੀਅਲ ਕਸਟਡੀ ਦਾ ਜਿਹੜਾ ਉਹਨਾਂ ਦਾ ਰਿਮਾਂਡ ਸੀ ਆ ਸਮਾਪਤ ਹੋਊਗਾ। ਤਾਂ ਅੱਜ ਜੱਜ ਸਾਹਿਬ ਨੇ ਇੱਕ ਵਾਰ ਫਿਰ ਤੋਂ Bikram Majithia ਨੂੰ ਪੇਸ਼ ਕੀਤਾ ਜਾਣਾ। ਕੈਮਰਾ ਪਰਸਨ ਰਮੇਸ਼ ਤੇ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.